ਸਰ, ਅੱਜ ਸਭ ਤੋਂ ਪਹਿਲਾਂ ਤੇ ਆਪਾਂ ਬਿਜਲੀ ਬੋਰਡ ਦੇ ਗੈਸਟ ਹਾਊਸ ਵਿੱਚ ਸਾਰੇ ਇਕੱਠੇ ਹੋਏ ਹਾਂ। ਸਾਡੇ ਕੋਲ ਸਾਡੇ ਐਸਈ ਬਿਜਲੀ ਬੋਰਡ ਵਿਰਦੀ ਸਾਹਿਬ, ਕੁਲਦੀਪ ਸਿੰਘ ਜੀ, ਐਕਸੀਅਨ ਸਾਹਿਬ, ਬਾਜਵਾ ਜੀ, ਐਸਡੀਓ ਸਾਹਿਬ ਔਰ ਮਹਿਕਮਾ ਪੰਜਾਬ ਸਮਾਲ ਇੰਡਸਟਰੀਜ਼ ਐਕਸਪੋਰਟ ਕਾਰਪੋਰੇਸ਼ਨ ਵੱਲੋਂ ਐਗਜ਼ੈਕਟਿਵ ਇੰਜੀਨੀਅਰ ਕੁਲਬੀਰ ਜੀ ਔਰ ਸਾਡੇ ਜਨਰਲ ਮੈਨੇਜਰ ਇੰਡਸਟਰੀਜ਼ ਡਿਪਾਰਟਮੈਂਟ ਤੋਂ ਮੇਰੇ ਨਾਲ ਸਾਡੀ ਪਾਰਟੀ ਦੇ ਅਹਿਮ ਰੁਕਨ, ਲੀਡਰ, ਚੇਅਰਮੈਨ ਮਾਰਕੀਟ ਕਮੇਟੀ ਭਾਰਤ ਭੂਸ਼ਣ ਜੀ ਔਰ ਇੰਡਸਟਰੀ ਤੋਂ ਰਵੀ ਜੀ, ਵਰਮਾ ਜੀ, ਹਰਜਿੰਦਰ ਜੀ, ਰਕੇਸ਼ ਜੀ, ਮਹਾਜਨ ਸਾਹਿਬ ਔਰ ਰਜੀਵ ਜੀ। ਇਹ ਸਾਰੇ ਜਿਹੜਾ ਸਾਡਾ ਇੰਡਸਟਰੀਅਲ ਅਸਟੇਟ ਆ, ਜਿਹੜਾ 1972 ਦੇ ਵਿੱਚ ਹੋਂਦ ਚ ਆਇਆ ਸੀ, ਜਿਹੜਾ ਜੀਟੀ ਰੋਡ ਆਈਟੀਆਈ ਦੇ ਨੇੜੇ ਆ। ਔਰ ਇਹ ਜਿਹੜਾ ਇੰਡਸਟਰੀਅਲ ਅਸਟੇਟ ਸੀ, ਬਣ ਤੇ ਗਿਆ 1972 ਚ ਇੰਡਸਟਰੀਜ਼ ਡਿਪਾਰਟਮੈਂਟ ਵੱਲੋਂ, ਪਰ ਬਹੁਤ ਲੰਬੇ ਸਮੇਂ ਤੋਂ ਅਣਗੌਲਿਆ ਸੀਗਾ। ਔਰ ਉੱਥੇ ਇਹਨਾਂ ਨੇ ਆਪਣੇ ਪੁਰਸ਼ਾਰਥ ਨਾਲ ਇੰਡਸਟਰੀ ਲਾਤੀ ਸੀਗੀ ਔਰ ਵੱਡੀਆਂ ਇਨਵੈਸਟਮੈਂਟਸ ਕਰਕੇ ਉਹ ਇੰਡਸਟਰੀ ਜਿਹੜੀ ਆ, ਭਾਵੇਂ ਉਹ ਮੈਨੂਫੈਕਚਰਿੰਗ ਆ, ਭਾਵੇਂ ਉਹ ਹੋਟਲ ਮੈਨੇਜਮੈਂਟ ਦੀ ਆ ਜਾਂ ਹੋਰ ਚੀਜ਼ਾਂ ਦੀ ਆ, ਉਹ ਉੱਥੇ ਚੱਲ ਰਹੀ ਸੀਗੀ। ਕੁਝ ਮਹੀਨੇ ਪਹਿਲਾਂ ਮੈਨੂੰ ਇਹਨਾਂ ਦਾ ਫੋਨ ਆਇਆ ਤੇ ਕਹਿਣ ਲੱਗੇ ਕਿ ਅਸੀਂ ਤੁਹਾਨੂੰ ਮਿਲਣਾ ਹੈਗਾ, ਸਾਡੀਆਂ ਕੋਈ ਪ੍ਰੋਬਲਮਸ ਨੇ। ਤੇ ਮੈਂ ਸੋਚਿਆ ਵੀ ਇਹ 7-8 ਬੰਦੇ 10 ਆਉਣਗੇ, ਮੈਂ ਹੀ ਕਿਉਂ ਨਾ ਚਲੇ ਜਾਵਾਂ। ਸੋ ਮੈਂ ਉਹਨਾਂ ਕੋਲ ਚਲੇ ਗਿਆ। ਇਹਨਾਂ ਨੇ ਜਾ ਕੇ ਦੱਸਿਆ ਵੀ ਸਾਡਾ ਇਹ ਹਾਲ ਹੈ, ਅਸੀਂ ਲੱਖਾਂ ਕਰੋੜਾਂ ਰੁਪਏ ਦੀ ਇਨਵੈਸਟਮੈਂਟ ਕੀਤੀ ਆ। ਨਤੀਜੇ ਦੇ ਤੌਰ ਤੇ ਸਭ ਤੋਂ ਵੱਡਾ ਸਾਡਾ ਪ੍ਰੋਬਲਮ ਇਹ ਸੀ ਵੀ ਸਾਨੂੰ ਜਿਹੜਾ ਬਿਜਲੀ ਦਾ ਕਨੈਕਸ਼ਨ ਉਹ ਕੈਟਾਗਰੀ 2 ਦੇ ਵਿੱਚ ਮਿਲਣਾ ਚਾਹੀਦਾ ਸੀਗਾ ਤੇ ਉਹ ਮਿਲਿਆ ਨਹੀਂ। ਨਤੀਜੇ ਦੇ ਤੌਰ ਤੇ ਇਹਨਾਂ ਨੇ ਮੈਨੂੰ ਆਪਣੀਆਂ ਲੌਗ ਬੁੱਕਸ ਦਿਖਾਈਆਂ, ਜਿਹਦੇ ਵਿੱਚ ਲਗਾਤਾਰ 2-2 ਘੰਟੇ, 2.5-2.5 ਘੰਟੇ ਦੀ ਕੱਟ ਸੀਗੀ। ਪਲੱਸ ਉਸ ਤੋਂ ਬਾਅਦ ਨਾ ਉੱਥੇ ਕੋਈ ਸੜਕਾਂ ਦਾ ਪ੍ਰੋਵੀਜ਼ਨ ਸੀ, ਪਾਣੀ ਜਿਹੜਾ ਸੀਗਾ ਉਹ ਸੜਕਾਂ ਦੇ ਉੱਪਰ ਸੀ, ਸਟਰੀਟ ਲਾਈਟ ਕੋਈ ਨਹੀਂ ਸੀਗੀ, ਪਾਰਕ ਕੋਈ ਨਹੀਂ ਸੀਗੀ। ਸੋ ਇਹਨਾਂ ਹਾਲਾਤਾਂ ਦੇ ਵਿੱਚ ਇਹ ਕਹਿੰਦੇ ਵੀ ਤੁਸੀਂ ਇੱਕ ਪਾਸੇ ਕਿੱਦਾਂ ਸਾਡਾ ਸਿਸਟਮ ਚੱਲੇਗਾ?
ਉਹ ਗੱਲ ਮੈਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ੍ਰੀ ਹਿਮਾਂਸ਼ੂ ਅਗਰਵਾਲ ਜੀ ਦੇ ਧਿਆਨ 'ਚ ਲਿਆਂਦੀ। ਉਹਨਾਂ ਨੇ ਵੀ ਪਹਿਲ ਕਦਮੀ ਕਰਦੇ ਹੋਏ ਅਸੀਂ ਉੱਥੇ ਇੱਕ ਵਿਜ਼ਿਟ ਰੱਖੀ। ਉਹਦੇ ਵਿੱਚ chief engineer border range Satinder Sharma ji ਔਰ ਸਾਰੇ ਹੀ ਬਿਜਲੀ ਦੇ ਬੰਦੇ ਔਰ ਜੀਐਮ ਸਾਹਿਬ ਔਰ ਇੰਡਸਟਰੀਅਲਿਸਟ, ਅਸੀਂ ਉੱਥੇ ਇਕੱਠੇ ਹੋ ਕੇ ਕੱਲੀ ਕੱਲੀ ਪ੍ਰੋਬਲਮ ਦੇਖੀ। ਉਸ ਤੋਂ ਬਾਅਦ ਫਿਰ ਇਹਨਾਂ ਦੀ ਮੈਂ ਇੱਕ ਮੀਟਿੰਗ ਸੈਕਟਰੀ ਪਾਵਰ ਦੇ ਨਾਲ ਚੰਡੀਗੜ੍ਹ ਦੇ ਵਿੱਚ ਕਰਾਈ। ਉੱਥੇ ਸਾਰੇ ਇੰਡਸਟਰੀਅਲਿਸਟ ਗਏ, ਇਹਨਾਂ ਨੇ ਸਾਰੀਆਂ ਗੱਲਾਂ ਉੱਥੇ ਦੱਸੀਆਂ ਔਰ ਉਹ ਅਸੀਂ ਕੇਸ ਨੂੰ ਪਰਸੂ ਕਰਨਾ ਸ਼ੁਰੂ ਕਰਤਾ। ਅਸੀਂ ਸੋਚਿਆ ਵੀ ਗੁਰਦਾਸਪੁਰ ਦੇ ਵਿੱਚ ਅੱਗੇ ਇੰਡਸਟਰੀ ਨਹੀਂ ਹੈਗੀ ਤੇ ਜਿਹੜੇ ਥੋੜ੍ਹੀ ਬਹੁਤੀ ਇੰਡਸਟਰੀ ਆ ਤੇ ਜੇ ਉਹਨੂੰ ਅਸੀਂ ਸਪੋਰਟ ਨਹੀਂ ਕਰਾਂਗੇ, ਇਹਨੂੰ ਇਹਦਾ ਇਨਫਰਾਸਟ੍ਰਕਚਰ ਜਾਂ ਹੋਰ ਚੀਜ਼ਾਂ ਨਹੀਂ ਦੇਵਾਂਗੇ, ਤੇ ਫਿਰ ਜਿਹੜੇ ਬਾਕੀ ਲੋਕ ਨੇ ਇੰਡਸਟਰੀ ਕਿਵੇਂ ਲਾਉਣਗੇ? ਉੱਥੇ ਤਕਰੀਬਨ 40 ਦੇ ਕਰੀਬ ਇੰਡਸਟਰੀਅਲ ਪਲਾਟਸ ਨੇ, ਜਿਹਦੇ ਤੋਂ 6 ਅਜੇ ਵੀ ਖਾਲੀ ਨੇ। ਉਹ 6 ਇਸ ਕਰਕੇ ਨਹੀਂ ਸੀ ਲਾ ਰਹੇ ਵੀ ਅੱਗੇ ਹੀ ਮੁਸ਼ਕਿਲਾਂ ਨਾਲ ਜੂਝ ਰਹੇ ਨੇ। ਸੋ ਇਹ ਗੱਲ ਤੁਰ ਪਈ। ਉਸ ਤੋਂ ਬਾਅਦ ਇੱਕ ਵਧੀਆ ਗੱਲ ਕੀ ਹੋਈ ਕਿ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਦੀਨਾਨਗਰ ਵਪਾਰ ਮਿਲਣੀ ਰੱਖੀ ਔਰ ਉਹਦੇ 'ਚ ਉਹਨਾਂ ਨੇ ਵਪਾਰੀਆਂ ਨੂੰ ਕਿਹਾ ਵੀ ਤੁਸੀਂ ਮੈਨੂੰ ਆਪਣੇ ਮਸਲੇ ਦੱਸੋ। ਉਹਦੇ ਵਿੱਚ ਇੰਡਸਟਰੀਅਲ ਸਟੇਟ ਦੇ ਸਾਰੇ ਨੁਮਾਇੰਦੇ ਉੱਥੇ ਪਹੁੰਚੇ ਤੇ ਇਹਨਾਂ ਵੱਲੋਂ ਰਵੀ ਖੰਨਾ ਜੀ ਨੇ ਆਹ ਸਾਰੀ ਗੱਲ ਰੱਖੀ ਔਰ ਰਵੀ ਖੰਨਾ ਜੀ ਨੇ ਚੀਫ ਮਿਨਿਸਟਰ ਨੂੰ ਇਹ ਵੀ ਕਿਹਾ ਕਿ ਹੁਣ ਤੇ ਸਾਡੀ ਅੱਖਾਂ ਦੇ ਵਿੱਚ ਹੰਝੂ ਨੇ, ਹਾਂਜੀ, ਇਹ ਅਸੀਂ ਕੀ ਕਰੀਏ? ਕਈ ਚੀਫ ਮਿਨਿਸਟਰ ਲੰਘ ਗਏ, ਕਈ ਸਰਕਾਰਾਂ ਲੰਘ ਗਈਆਂ, ਪਰ ਗੱਲ ਕਿਤੇ ਬਣੀ ਨਹੀਂ। ਖੈਰ, ਮੈਂ ਇੱਕ ਗੱਲ ਕਹਿ ਸਕਦਾ, ਸਾਡੇ ਮੁੱਖ ਮੰਤਰੀ ਵੱਲੋਂ, ਭਗਵੰਤ ਮਾਨ ਜੀ ਵੱਲੋਂ, ਉਹ ਇਨਸਾਨ ਸੰਵੇਦਨਸ਼ੀਲ ਆ, ਉਹ ਇਨਸਾਨ ਕਰਮਸ਼ੀਲ ਆ ਔਰ ਅੱਜ ਉਹ ਪੰਜਾਬ ਦੇ ਹਰ ਵਰਗ ਲਈ ਹਮੇਸ਼ਾ ਤਤਪਰ ਆ ਉਹਨਾਂ ਦੀ ਮੁਸ਼ਕਲਾਂ ਨੂੰ ਦੂਰ ਕਰਨ ਲਈ। ਔਰ ਉਸ ਵਕਤ ਮੁੱਖ ਮੰਤਰੀ ਜੀ ਨੇ ਬੋਲਦੇ ਹੋਏ ਰਵੀ ਖੰਨਾ ਜੀ ਨੂੰ ਕਿਹਾ ਕਿ ਹੁਣ ਤੇਰੇ ਜਿਹੜੇ ਅੱਥਰੂ ਨੇ, ਇਹ ਗਮ ਦੇ ਨਹੀਂ ਰਹਿਣਗੇ, ਇਹ ਅੱਥਰੂ ਅਸੀਂ ਖੁਸ਼ੀ 'ਚ ਬਦਲਾਂਗੇ। ਔਰ ਅੱਜ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਇਲਾਕੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਕੋਟ-ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਉਸ 25 ਤਰੀਕ ਨੂੰ ਅਨਾਉਂਸ ਕੀਤਾ ਸੀਗਾ ਕਿ ਜਿਹੜਾ ਬਿਜਲੀ ਦਾ ਕੰਮ ਹੈ, ਇੱਕ ਮਹੀਨੇ ਦੇ ਵਿੱਚ ਕੰਪਲੀਟ ਹੋਏਗਾ। ਔਰ 25 ਤਰੀਕ ਨੂੰ ਅਨਾਉਂਸਮੈਂਟ ਹੋਈ ਜੀ, ਔਰ ਤੁਸੀਂ ਹੈਰਾਨ ਹੋਵੋਗੇ ਵੀ 6 ਤਰੀਕ ਨੂੰ ਉਹਨਾਂ ਨੇ ਆਹ ਜਿਹੜਾ ਬਿਜਲੀ ਦਾ ਖਰਚ ਸੀਗਾ 95,73,986 ਰੁਪਈਏ, ਆਹ ਸਰ ਅੱਜ ਚੈੱਕ ਡਰਾਫਟ ਬਣਾ ਕੇ ਸਾਡੇ Executive Engineer Punjab Small Industries Export Corporation ਤੋਂ ਉਚੇਚੇ ਤੌਰ ਤੇ ਅੱਜ ਆਏ ਨੇ। ਅਸੀਂ ਅੱਜ ਇਹਨਾਂ ਨੂੰ ਹੈਂਡਓਵਰ ਕਰਾਂਗੇ ਔਰ ਇਹ ਵਿਦਇਨ 1 ਮੰਥ ਇਹ ਜਿਹੜਾ ਕੰਮ ਆ ਉਹ ਕੰਪਲੀਟ ਕਰਕੇ, ਖੰਨਾ ਜੀ, ਰਜਿੰਦਰ ਜੀ, ਜਿਹੜੀ ਤੁਹਾਡਾ ਮਸਲਾ ਸੀਗਾ ਬਿਜਲੀ ਵਾਲਾ, ਉਹ ਸਟੈਂਡ ਰਿਜ਼ੋਲਵਡ। ਔਰ ਇਹ ਤੁਹਾਨੂੰ 1972 ਤੋਂ ਬਾਅਦ ਤਕਰੀਬਨ ਦੋ ਪੀੜ੍ਹੀਆਂ ਲੰਘ ਗਈਆਂ, 50-50 ਸਾਲ ਦਾ ਸਮਾਂ।
10 ਚੀਫ ਮਿਨਿਸਟਰ ਲੰਘੇ ਜੀ।
ਹਾਂਜੀ, ਉਹਦੇ ਵਿੱਚ ਅੱਜ ਇਹ ਤੁਹਾਨੂੰ ਬਿਜਲੀ ਵਾਲਾ ਮਸਲਾ ਜਿਹੜਾ ਹੱਲ ਹੋ ਗਿਆ। ਮੇਰਾ ਇੱਕੋ ਹੀ ਗੱਲ ਦੱਸਣ ਤੋਂ ਭਾਵ ਇਹ ਆ ਕਿ ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਾਂ ਆਮ ਆਦਮੀ ਪਾਰਟੀ ਨੇ ਦੋ ਗੱਲਾਂ ਸਮਾਜ ਦੇ ਵਿੱਚ ਕੀਤੀਆਂ। ਮੈਂ ਬੇਨਤੀ ਕਰੂੰਗਾ, ਤੁਸੀਂ ਬਹੁਤ ਮੇਰੇ ਸਤਿਕਾਰਤ ਨੁਮਾਇੰਦੇ ਹੋ, ਸੋਸ਼ਲ ਮੀਡੀਆ ਦੇ ਵੀ, ਪ੍ਰਿੰਟ ਮੀਡੀਆ ਦੇ ਵੀ, ਇਲੈਕਟ੍ਰੋਨਿਕ ਮੀਡੀਆ ਦੇ ਵੀ, ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਆ। ਅੱਜ ਸਾਡੀ ਕੋਸ਼ਿਸ਼ ਇਹ ਆ ਕਿ ਜਿਹੜੇ ਸਮਾਜ ਦੇ ਵਿੱਚ ਪ੍ਰਾਇਓਰਟੀਜ਼ ਹਟ ਗਈਆਂ ਸੀਗੀਆਂ ਪੋਲੀਟੀਸ਼ੀਅਨਾਂ ਦੀਆਂ, ਸਿਆਸੀ ਬੰਦਿਆਂ ਦੀ, ਪੋਲੀਟੀਸ਼ੀਅਨਾਂ ਦੀਆਂ ਇਹ ਪ੍ਰਾਇਓਰਟੀਜ਼ ਹਟ ਗਈਆਂ ਸੀਗੀਆਂ, ਅੱਜ ਉਹ ਪ੍ਰਾਇਓਰਟੀਜ਼ ਆਮ ਆਦਮੀ ਪਾਰਟੀ ਬਹਾਲ ਕਰ ਰਹੀ ਆ। ਅਸੀਂ ਸਮਾਜ ਦੇ ਵਿੱਚ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਹਰ ਕਦਮ ਕਰ ਰਹੇ ਹਾਂ। ਜੇ ਲੋਕਾਂ ਦਾ ਜੀਵਨ ਸਤਰ ਉੱਪਰ ਚੁੱਕਾਂਗੇ ਤੇ ਸਮਾਜ ਖੁਸ਼ਹਾਲ ਹੋਊਗਾ। ਪਿਛਲੇ ਸਮਿਆਂ ਦੇ ਵਿੱਚ ਮੈਨੂੰ ਕਹਿਣ ਤੋਂ ਗੁਰੇਜ਼ ਨਹੀਂ ਵੀ ਬਿਜ਼ਨਸ ਨੂੰ ਤੇ ਕੀ ਡਿਵੈਲਪ ਕਰਨਾ ਸੀਗਾ, ਆਪਾਂ ਬਿਜ਼ਨਸਮੈਨਾਂ ਦੇ ਕੰਮਾਂ ਦੇ ਵਿੱਚ ਇੰਨੀ ਕੁ ਦਖਲਅੰਦਾਜ਼ੀ ਕਰ ਦਿੰਦੇ ਸੀ, ਇੰਨਾ ਕੁ ਡਰ ਡਰਾਵਾ ਪਾ ਦਿੰਦੇ ਸੀ ਕਿ ਉਹਦੇ ਪ੍ਰੋਫਿਟ ਦੇ ਵਿੱਚੋਂ ਰਾਜਨੀਤਿਕ ਲੋਕ ਉਹ ਪ੍ਰੋਫਿਟ ਦਾ ਹਿੱਸਾ ਆਪਣੀ ਜੇਬਾਂ 'ਚ ਲੈਂਦੇ ਸੀ ਔਰ ਉਹਦੇ ਕਰਕੇ ਫਿਰ ਜਿਹੜਾ ਵਪਾਰ ਸੀ ਉਹ ਪ੍ਰਫੁੱਲਤ ਨਹੀਂ ਸੀ ਹੁੰਦਾ, ਕਿਉਂਕਿ ਮਿਹਨਤ ਉਹਨੇ ਕਰਨੀ, ਇਨਵੈਸਟਮੈਂਟ ਉਹਨੇ ਕਰਨੀ, ਤੇ ਜਦੋਂ ਰਾਜਨੀਤਿਕ ਲੋਕ ਉਹਨਾਂ ਦੀ ਇਨਵੈਸਟਮੈਂਟਾਂ ਤੋਂ ਆਪਣੀਆਂ ਜੇਬਾਂ ਭਰਨ ਲੱਗ ਪੈਂਦੇ ਸੀਗੇ ਤੇ ਫਿਰ ਬਹੁਤ ਵੱਡਾ ਨੁਕਸਾਨ ਵਪਾਰੀ ਦਾ ਹੁੰਦਾ ਸੀਗਾ। ਦੋ ਗੱਲਾਂ ਅਸੀਂ 22 ਮਹੀਨੇ 'ਚ ਕੋਸ਼ਿਸ਼ ਕੀਤੀ ਆ ਪੂਰੀ ਕਰਨ ਦੀ ਆ। ਇੱਕ ਤੇ ਅਸੀਂ ਇੱਕ ਬਹੁਤ ਫੇਅਰ ਪਲੇਗਰਾਉਂਡ ਦੇ ਰਹੇ ਆ ਹਰ ਵਪਾਰੀ ਨੂੰ, ਹਰ ਬਿਜ਼ਨਸਮੈਨ ਨੂੰ ਕਿ ਤੁਸੀਂ ਆਪਣਾ ਆਪ ਵਧੀਆ ਤਰੀਕੇ ਨਾਲ ਸਿਸਟਮ ਚਲਾਓ ਔਰ ਪੋਲੀਟੀਕਲ ਇੰਟਰਫੇਰੈਂਸ ਬਿਲਕੁਲ ਨਹੀਂ ਹੋਊਗੀ, ਰਾਦਰ ਪੋਲੀਟੀਕਲ ਸਪੋਰਟ ਹੋਏਗੀ। ਜਿੱਥੇ ਤੁਹਾਨੂੰ ਕੋਈ ਮੁਸ਼ਕਲ ਕਿਸੇ ਮਹਿਕਮੇ ਤੋਂ, ਭਾਵੇਂ ਉਹ ਪੂਡਾ ਵਾ, ਭਾਵੇਂ ਉਹ ਬਿਜਲੀ ਆ, ਭਾਵੇਂ ਦੂਸਰੇ ਮਹਿਕਮੇ ਨੇ, ਉਹਦੀ ਸਪੋਰਟ ਜਿਹੜੀ ਆ ਉਹ ਤੁਹਾਨੂੰ ਹਰ ਹਾਲਤ 'ਚ ਮਿਲੂਗੀ। ਔਰ ਤੀਸਰੀ ਗੱਲ, ਇਹ ਜਿਹੜਾ ਰੁਝਾਨ ਸੀਗਾ ਵੀ ਬਹੁਤ ਗੱਲ ਹਰ ਗੱਲ ਪੋਲੀਟੀਸ਼ੀਅਨ ਦੇ ਮੁਤਾਬਕ ਚੱਲੇ, ਅੱਜ ਉਸ ਰੁਝਾਨ ਨੂੰ ਵੀ ਖਤਮ ਕੀਤਾ। ਇਹਦੇ ਨਾਲ ਨਾਲ ਮੈਨੂੰ ਇਹ ਵੀ ਦੱਸਦਿਆਂ ਖੁਸ਼ੀ ਹੋ ਰਹੀ ਆ ਵੀ ਜਿੱਥੇ ਅੱਜ ਅਸੀਂ ਬਿਜਲੀ ਬੋਰਡ ਨੂੰ 95 ਲੱਖ ਔਰ 73,986 ਰੁਪਏ ਜਮ੍ਹਾਂ ਕਰਾ ਰਹੇ ਆ, ਉਹਦੇ ਨਾਲ ਅਸੀਂ 1 ਕਰੋੜ 87 ਲੱਖ ਤੇ 2000 ਰੁਪਏ ਦੇ ਕੰਮ ਜਿਹੜੇ ਨੇ ਸਰ ਉੱਥੇ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਤੁਹਾਡੀਆਂ ਸੜਕਾਂ ਬਣਨਗੀਆਂ, ਉਹਦੇ ਖੱਬੇ ਪਾਸੇ, ਸੱਜੇ ਪਾਸੇ, ਦੋਨੋਂ ਪਾਸੇ ਇੰਟਰਲੋਕਿੰਗ ਟਾਈਲ ਜਿਹੜੀ ਆ ਉਹ 4 ਫੁੱਟ ਉਹ ਵੀ ਲੱਗੂਗੀ। ਇਸ ਤੋਂ ਇਲਾਵਾ ਤੁਹਾਡੀ ਸਟਰੀਟ ਲਾਈਟ ਲੱਗੂਗੀ ਔਰ ਸਟਰੀਟ ਲਾਈਟ ਦੇ ਵਿੱਚ LED lights ਜਿਹੜੀਆਂ ਨੇ ਉਹ ਲੱਗਣਗੀਆਂ, ਦੂਸਰੀਆਂ ਨਹੀਂ ਲੱਗਣਗੀਆਂ, because ਤੁਸੀਂ ਲੱਖਾਂ ਰੁਪਈਏ, ਕਰੋੜਾਂ ਰੁਪਈਏ ਲਾਏ ਨੇ ਤੇ ਸਰਕਾਰ ਦਾ ਫਰਜ਼ ਵੀ ਬਣ ਜਾਂਦਾ। ਇਹਦੇ ਨਾਲ ਉਹਦੇ ਵਿੱਚ ਜਿਹੜਾ ਤੁਹਾਡਾ ਸੀਵਰੇਜ ਬਲੌਕ ਪਿਆ, ਚੋਕ ਪਿਆ, ਉਹਦੀ ਅਸੀਂ ਕਲੀਨਿੰਗ ਦਾ ਪ੍ਰੋਜੈਕਟ ਜਿਹੜਾ ਉਹ ਵੀ ਲਿਆ। ਉਸ ਤੋਂ ਇਲਾਵਾ ਬੂਟੇ ਲਾਉਣੇ ਨੇ, ਹਾਰਟੀਕਲਚਰ ਦਾ ਕੰਮ ਕਰਨਾ, ਪਾਰਕਸ ਡਿਵੈਲਪ ਕਰਨੇ ਨੇ ਵੀ ਤਾਂ ਕਿ ਜਿਸ ਵਕਤ ਕੋਈ ਉਸ ਇੰਡਸਟਰੀਅਲ ਏਰੀਆ ਦੇ ਵਿੱਚ ਆਏ ਤੇ ਉਹਨੂੰ ਲੱਗੇ ਵੀ ਗੁਰਦਾਸਪੁਰ ਦੇ ਵਿੱਚ ਇੱਕ ਬਹੁਤ ਖੂਬਸੂਰਤ ਇੰਡਸਟਰੀਅਲ ਏਰੀਆ ਔਰ ਤੁਸੀਂ ਉੱਥੇ ਕੰਮ ਕਰ ਰਹੇ ਹੋ ਔਰ ਮੈਂ ਸਮਝਦਾ ਵੀ ਇਹਦੇ ਨਾਲ ਦੋ ਚੀਜ਼ਾਂ ਦਾ ਫਾਇਦਾ ਹੋਊਗਾ। ਇੱਕ ਤਾਂ ਜਿਹੜੇ 6 ਪਲਾਟ 7 ਖਾਲੀ ਨੇ, ਉਹਨਾਂ ਨੂੰ ਪ੍ਰੇਰਣਾ ਮਿਲੇਗੀ ਉੱਥੇ ਇੰਡਸਟਰੀ ਲਾਉਣ ਦੀ। ਇੰਡਸਟਰੀ ਵਧੇਗੀ, ਤੁਸੀਂ ਜ਼ਿਆਦਾ ਇੰਪਲੋਇਮੈਂਟ ਦਿਓਗੇ, ਰੋਜ਼ਗਾਰ ਦਿਓਗੇ, ਤੁਹਾਡਾ ਕਾਸਟ ਆਫ ਪ੍ਰੋਡਕਸ਼ਨ ਘਟੇਗੀ, ਤੁਸੀਂ ਉਹਦਾ ਫਾਇਦਾ ਕੰਜ਼ਿਊਮਰ ਨੂੰ ਦਿਓਗੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੋਣਗੀਆਂ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਸਟ ਇਮੇਜਿਨ ਵੀ ਮੁੱਖ ਮੰਤਰੀ ਦਾ ਗਰਾਊਂਡ ਤੇ ਆਉਣਾ, ਰਵੀ ਖੰਨਾ ਜੀ ਦੇ ਸਾਥੀਆਂ ਦੀ ਗੱਲ ਨੂੰ ਸੁਣਨਾ ਤੇ ਮੈਂ 25 ਤੇ 6 ਤਰੀਕ ਹੋ ਗਈ, 10 11 ਦਿਨਾਂ ਦੇ ਵਿੱਚ, 29 ਦਾ ਮਹੀਨਾ ਸੀ, 8 ਦਿਨਾਂ ਦੇ ਵਿੱਚ ਉਹ ਡਰਾਫਟ ਜਿਹੜਾ ਅੱਜ ਉਹ ਇਹਨਾਂ ਦੇ ਸਨਮੁਖ ਕਰ ਰਹੇ ਆ, ਕੋਈ ਛੋਟੀ ਗੱਲ ਨਹੀਂ। ਨਹੀਂ ਤਾਂ ਕਈ ਵਾਰ ਪੋਲੀਟੀਸ਼ੀਅਨ ਮੁੱਖ ਮੰਤਰੀ ਆਉਂਦੇ ਸਨ, ਆਪਣੀ ਗੱਲ ਕਹਿ ਜਾਂਦੇ ਸਨ, ਉਹ ਫਾਈਲਾਂ ਤੁਰੀਆਂ ਰਹਿੰਦੀਆਂ ਸੀਗੀਆਂ, ਉਹ ਗੱਲ ਕੰਪਲੀਟ ਨਹੀਂ ਸੀ ਹੁੰਦੀ, ਅਗਲੀ ਵਾਰ ਨੂੰ ਨਵੀਂ ਚੋਣ ਆ ਜਾਂਦੀ ਸੀਗੀ। ਸੋ ਮੈਂ ਇਹੋ ਹੀ ਬੇਨਤੀ ਕਰੂੰਗਾ ਕਿ ਸਾਡਾ ਮਕਸਦ ਪਿਛਲੇ 22 ਮਹੀਨੇ 'ਚ ਇਹੀ ਰਿਹਾ ਕਿ ਜਿਹੜੇ ਜਿਹੜੇ ਕੰਮ ਐਸੇ ਪ੍ਰੋਜੈਕਟਸ ਆਪਣੇ ਇਲਾਕੇ ਦੇ ਵਿੱਚ ਲੈ ਕੇ ਆਈਏ ਜਿਹਦੇ ਨਾਲ ਲੋਕਾਂ ਦਾ ਜੀਵਨ ਸਤਰ ਉੱਪਰ ਹੋਏ, ਜਿਨ੍ਹਾਂ ਵਿੱਚ ਲੋਕਾਂ ਨੂੰ ਓਪਰਚੁਨਿਟੀ ਮਿਲੇ, ਜਿਨ੍ਹਾਂ ਵਿੱਚ ਲੋਕਾਂ ਨੂੰ ਇੱਕ ਕੰਮ ਕਰਨ ਦਾ ਚੰਗਾ ਐਨਵਾਇਰਮੈਂਟ ਮਿਲੇ। ਔਰ ਅੱਜ ਇਸ ਇੰਡਸਟਰੀਅਲ ਏਰੀਆ ਦੇ ਵਿੱਚ ਮੈਨੂੰ ਇਹ ਵੀ ਖੁਸ਼ੀ ਆ ਵੀ ਐਸਸੀ ਸਾਹਿਬ ਵੀ ਗਏ ਸਨ, ਐਕਸੀਅਨ ਸਾਹਿਬ ਵੀ ਸਨ, ਸਾਡੇ ਡੀ ਸਾਹਿਬ ਸਨ। ਅੱਜ ਮੈਂ ਹਿਮਾਂਸ਼ੂ ਅਗਰਵਾਲ ਜੀ ਦਾ ਵੀ ਇੱਥੇ ਧੰਨਵਾਦ ਕਰਨਾ ਚਾਹੁੰਦਾ ਵੀ ਜਿਸ ਵਕਤ ਇਹਨਾਂ ਨਾਲ ਗੱਲ ਚੱਲੀ ਤੇ ਇਹਨਾਂ ਨੇ ਕਿਹਾ ਜੀ ਜਿਹੜੀ ਕੇਬਲ ਸੀਗੀ ਉਹ ਮੈਂ 35 mm ਦੀ ਪਾ ਰਹੇ ਸੀਗੇ, ਉਹਦੇ ਤੇ ਤਕਰੀਬਨ 40 ਲੱਖ ਰੁਪਏ ਦਾ ਖਰਚ ਆ ਰਿਹਾ ਸੀਗਾ। ਤੇ ਅਸੀਂ ਸਵਾਲ ਕੀਤਾ ਵੀ ਕੱਲ੍ਹ ਨੂੰ ਇੰਡਸਟਰੀ ਵਧੂਗੀ ਤੇ ਟੈਕਨੀਕਲ ਬੰਦਿਆਂ ਨੇ ਕਿਹਾ, ਡੀ ਸਾਹਿਬ ਨੇ ਵੀ ਕਿਹਾ ਕਿ ਜੇ ਇਹ ਵੱਧਦੀ ਹੈ ਇੰਡਸਟਰੀ ਤੇ ਫਿਰ ਸਾਨੂੰ ਕੇਬਲ ਦੁਬਾਰਾ ਥੋੜ੍ਹਾ ਪਾਵਾਂਗੇ। ਉਹ ਫਿਰ ਉਸੇ ਵਕਤ ਡੀ ਸਾਹਿਬ ਦੇ ਕਹਿਣ ਦੇ ਉੱਪਰ ਇਹਨਾਂ ਨੂੰ ਕਿਹਾ ਵੀ ਤੁਸੀਂ ਰਿਵਾਈਜ਼ ਕਰੋ। 40 ਲੱਖ ਤੋਂ ਉਹ ਜਿਹੜਾ 35 mm ਦਾ ਐਸਟੀਮੇਟ ਸੀ ਉਹ ਬਿਜਲੀ ਬੋਰਡ ਨੇ ਵਧਾ ਕੇ 150 ਦਾ ਕਰਤਾ। ਔਰ ਇਹ ਬਿਲਕੁਲ ਰਾਈਟ ਫਰੋਮ ਪਾਵਰ ਹਾਊਸ ਤੋਂ ਇਹਦਾ ਕਨੈਕਸ਼ਨ ਹੋਊਗਾ, ਰਸਤੇ 'ਚ ਕਿਸੇ ਵੀ ਫੀਡਰ ਜਾਂ ਪੋਲ ਤੋਂ ਨਹੀਂ, ਬ੍ਰੇਕਰ ਜਿਹੜੇ ਵਿੱਚ ਲਏ ਗਏ ਨੇ ਔਰ ਸਾਰੀਆਂ ਚੀਜ਼ਾਂ ਕੰਪਲੀਟ ਤਰੀਕੇ ਦੇ ਨਾਲ ਹੋਣਗੀਆਂ।
ਵੱਖਰਾ ਬ੍ਰੇਕਰ ਲੱਗੂ ਇਹਦਾ।
ਸੋ ਇਸ ਲਈ ਮੈਂ ਇੱਕ ਵਾਰੀ ਫੇਰ ਤੁਹਾਡੇ ਰਾਹੀਂ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਇਲਾਕੇ ਵੱਲੋਂ, ਜਿਨ੍ਹਾਂ ਨੇ ਪਹਿਲੀ ਵਾਰ ਇੱਕ ਆਹ ਜਿਹੜਾ ਇੱਕ ਇੰਡਸਟਰੀਅਲ ਸਟੇਟ ਅਣਗੌਲਾ ਪਿਆ ਸੀ, ਜਿਹੜਾ ਰੁਲ ਰਿਹਾ ਸੀਗਾ, ਜਿਹਦੀ ਕੋਈ ਬਾਤ ਨਹੀਂ ਸੀ ਪੁੱਛ ਰਿਹਾ। ਇਹ ਲੋਕ ਮਿਲਦੇ ਸੀ ਆਪਣੇ ਨੁਮਾਇੰਦਿਆਂ ਨੂੰ, ਕੋਈ ਗਟਕੇ ਦਾ ਟਰੱਕ ਭੇਜ ਦਿੰਦਾ ਸੀ, ਕੋਈ ਉਹਦਾ ਲਾਰਾ ਲਾ ਦਿੰਦਾ ਸੀਗਾ ਤੇ ਗੱਲ ਉੱਥੇ ਦੀ ਉੱਥੇ ਰਹਿ ਜਾਂਦੀ ਸੀ। ਅੱਜ ਨਾ ਗਟਕੇ ਦਾ ਟਰੱਕ ਆਇਆ, ਨਾ ਲਾਰਾ ਲੱਗਾ, ਅੱਜ 2 ਕਰੋੜ ਤੇ 87 ਲੱਖ ਰੁਪਇਆ ਇਹਨਾਂ ਦੇ ਹਵਾਲੇ ਕਰਤਾ ਤਾਂ ਕਿ ਇਹ ਜਿਹੜੀ ਆ ਇੰਡਸਟਰੀਅਲ ਸਟੇਟ ਜਿਹੜੀ ਆ ਉਹ ਡਿਵੈਲਪ ਹੋਵੇ। ਸੋ ਇਹੀ ਗੱਲਾਂ ਦੇ ਨਾਲ ਮੈਂ ਹੁਣ ਬੇਨਤੀ ਕਰੂੰਗਾ ਵੀ ਜਿਹੜੇ ਸਾਡੇ ਇੰਡਸਟਰੀਅਲ ਭਾ ਨੇ ਉਹ ਉੱਠ ਕੇ ਤੇ ਐਸਸੀ ਸਾਹਿਬ ਨੂੰ ਇਹ ਜਿਹੜਾ ਚੈੱਕ ਆ ਦੇਣ ਤੇ ਬਾਕੀ ਆਪਣੀ ਗੱਲ ਜੇ ਉਹ ਕਹਿਣਾ ਚਾਹਣ ਤੇ ਜ਼ਰੂਰ ਕਰਨ।
ਸਰ, ਇਹਦੇ ਨਾਲ ਆਉਣ ਨਾਲ ਇੰਡਸਟਰੀ ਦੇ ਵਿੱਚ ਪ੍ਰਫੁੱਲਤ ਹੋਏਗਾ ਗੁਰਦਾਸਪੁਰ, ਇੰਡਸਟਰੀ ਉੱਪਰ ਜਾਏਗੀ।
ਸਰ, ਇਹਦੇ ਨਾਲ ਇੰਡਸਟਰੀ ਪ੍ਰਫੁੱਲਤ ਦੇ ਨਾਲ ਬਹੁਤ ਚੀਜ਼ਾਂ ਹੋਣਗੀਆਂ।
ਇੱਕ ਤੇ ਸਭ ਤੋਂ ਪਹਿਲਾਂ ਜਿਸ ਵਕਤ ਇਹਨਾਂ ਨੂੰ ਬਿਜਲੀ ਪੂਰੀ ਮਿਲੂਗੀ, ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਡੀਜ਼ਲ ਦਾ ਖਰਚ ਸੀਗਾ, ਜਿਹੜਾ ਜਨਰੇਟਰ ਚਲਾਉਂਦੇ ਸੀਗੇ, ਉਹ ਖਰਚ ਘਟੇਗਾ, ਇਹਨਾਂ ਦੀ ਕੋਸਟ ਘਟੂਗੀ। ਜੇ ਥੋੜ੍ਹੀ ਕੋਸਟ ਘਟੂਗੀ, ਇਹ ਚੀਜ਼ ਕੰਜ਼ਿਊਮਰ ਨੂੰ ਥੋੜ੍ਹੀ ਘੱਟ ਰੇਟ ਤੇ ਦੇ ਦੇਣਗੇ। ਇਸ ਤੋਂ ਇਲਾਵਾ ਜਿਹੜੀ ਖੱਜਲ ਖੁਆਰੀ ਹੁੰਦੀ ਸੀ ਵੀ ਇੱਕ ਵਾਰੀ ਲਾਈਟ ਚਲੇਗੀ, ਫਿਰ ਡੀਜ਼ਲ 'ਚ ਉਹਨੂੰ ਚਲਾਉਣਾ, ਫਿਰ ਉਹਨੂੰ ਬੰਦ ਕਰਨਾ। ਉਸ ਤੋਂ ਬਾਅਦ ਜਿਹੜਾ ਗੰਦ ਸੀਗਾ, ਪਾਣੀ ਜਿਹੜਾ ਸੜਕਾਂ ਤੇ ਸੀਗਾ, ਸੜਕਾਂ ਕੋਈ ਨਹੀਂ ਸੀਗੀਆਂ, ਪਾਰਕ ਕੋਈ ਨਹੀਂ ਸੀਗਾ, ਐਨਵਾਇਰਮੈਂਟ ਕੋਈ ਨਹੀਂ ਸੀਗੀ, ਉਹ ਸਾਰੀਆਂ ਚੀਜ਼ਾਂ ਅੱਜ ਇਹਦੇ ਨਾਲ ਕੰਪਲੀਟ ਹੋਣਗੀਆਂ।
ਛੋਟੀ ਜਿਹੀ ਬਾਈਟ ਕਰਨੀ ਹੈ, ਟੂ the point ਵੀ ਜਦੋਂ
ਮੰਗਾਂ ਪੂਰੀਆਂ ਹੋਈਆਂ, ਕੀ ਕਹਿਣਾ ਚਾਹੋਗੇ?
ਪਹਿਲੇ ਤਾਂ ਹੀ ਬਹਿਲ ਸਾਹਿਬ ਦਾ ਕੋਟੀ ਕੋਟੀ ਧੰਨਵਾਦ ਕਰਦੇ ਹਾਂ। ਦੂਜੀ ਗੱਲ ਹੈ, ਬਹਿਲ ਸਾਹਿਬ ਨੂੰ ਦੱਸਣਾ ਵੀ ਚਾਹੁੰਦੇ ਹਾਂ ਕਿ ਇਹਨਾਂ ਨੇ ਇੰਨੀ ਸਪੀਚ ਕੀਤੀ ਤੇ ਅਸੀਂ ਤਾੜੀ ਕੋਈ ਨਹੀਂ ਮਾਰੀ। ਇਹ ਨਾ ਸੋਚਣ ਕਿ ਯਾਰ ਕਿ ਇਹਨੇ ਜਿੰਦਾਬਾਦ ਨਹੀਂ ਕੀਤਾ, ਲੇਕਿਨ ਸਾਡੇ ਅੰਦਰ ਜੋ ਜੋ ਜਿੰਦਾਬਾਦ ਜਾਂ ਤਾੜੀਆਂ ਵੱਜ ਰਹੀਆਂ ਨੇ ਨਾ, ਉਹ ਮੂੰਹ ਨਾਲ ਅਸੀਂ ਦੱਸ ਨਹੀਂ ਸਕਦੇ। ਤੇ ਨਾ ਆਪਣੇ ਪੇ ਭਰੋਸਾ ਹੈ ਤੂੰ ਦਾਵ ਲਗਾ ਲੈ। ਅਸੀਂ ਕਹੇ ਚਲੋ ਯਾਰ ਇੱਕ ਇਹ ਵੀ ਦਾਅ ਲਾ ਲਓ, ਅਸੀਂ ਚੱਲੇ ਗਏ। ਲੇਕਿਨ ਦਾਅ ਤੇ ਕੀ, ਬਹਿਲ ਸਾਹਿਬ ਨੇ ਤੇ ਨਾ ਇਸ ਤਰੀਕੇ ਨਾਲ ਕੰਮ ਕੀਤਾ ਕਿ ਸਾਰਾ ਕੰਮ ਵੀ ਹੋ ਗਿਆ ਤੇ ਕਿਸੇ ਦੀ ਗਲਤੀ ਵੀ ਨਹੀਂ ਅੱਗੇ ਆਈ। ਔਰ ਮੈਂ ਨਹੀਂ ਸਮਝਦਾ ਕਿ ਇਸ ਤੋਂ ਵੱਧ ਕੋਈ ਸੂਝਵਾਨ ਬੰਦਾ ਜਾਂ ਕੋਈ ਸੂਝਵਾਨ ਲੀਡਰ ਕਰ ਸਕਦਾ। ਦੂਜੀ ਗੱਲ ਹੈਗੀ ਆ ਕਿ ਸੀਐਮ ਸਾਹਿਬ ਨੇ ਸਾਡੀਆਂ ਗੱਲਾਂ ਸੁਣੀਆਂ ਹੀ ਨਹੀਂ, ਨਾਲ ਨਾਲ ਕਨਵਰਸੇਸ਼ਨ 'ਚ ਗੱਲਬਾਤ ਵੀ ਕੀਤੀ, ਜਵਾਬ ਵੀ ਦਿੱਤਾ ਤੇ ਸਾਡਾ ਹੱਲ ਵੀ ਨਾਲ ਕੱਢਤਾ। ਠੀਕ ਹੈ ਜੀ। ਦੂਜੀ ਗੱਲ ਹੈਗੀ ਆ ਕਿ ਹੁਣ ਅਸੀਂ ਕਿਵੇਂ ਆਪਣੀ ਖੁਸ਼ੀ ਜ਼ਾਹਿਰ ਕਰੀਏ, ਹੁਣ ਅਸੀਂ ਨਾਰੇ ਲਾ ਕੇ ਕਰੀਏ ਜਾਂ ਭੰਗੜਾ ਪਾ ਕੇ ਕਰੀਏ, ਜਿਵੇਂ ਤੁਸੀਂ ਕੋਈ ਉਸ ਤਰ੍ਹਾਂ ਕਰਦੇ।